ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ Nazaqat by harleen। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਫਲਾਵਰ ਲੈ ਕੇ ਆਏ ਹਾਂ ਜੀ, ਜਿਹੜਾ ਮੈਂ ਤੁਹਾਨੂੰ ਦੋ ਸੂਈਆਂ ਦੇ ਨਾਲ ਕਰਵਾਇਆ ਹੋਇਆ ਗਾ, ਜਿਹੜਾ ਆਪਾਂ ਆਹ ਦੋ ਸੂਈਆਂ ਦੇ ਨਾਲ ਬਣਾਉਣੇ ਹੁੰਦੇ ਆਂਗੇ। ਇਹ ਦੋ ਵੱਡੀਆਂ ਸੂਈਆਂ ਹੁੰਦੀਆਂ ਆਪਣੀਆਂ, ਬ੍ਰਾਜ਼ੀਲੀਅਨ ਟਾਂਕਾ ਕਹਿੰਦੇ ਨੇਗੇ ਉਹਨੂੰ। ਆਪਾਂ ਦੋ ਵੀਡੀਓਜ਼ ਜਿਹੜੀਆਂ ਉਹ ਵਾਲੀਆਂ ਪਾਈਆਂ ਹੋਈਆਂ ਨੇਗੀਆਂ। ਅੱਜ ਉਸੇ ਟਾਂਕੇ ਦੇ ਨਾਲ ਆਪਾਂ ਤੁਹਾਨੂੰ ਇੱਕ ਹੋਰ ਤਰੀਕੇ ਦੇ ਨਾਲ ਫਲਾਵਰ ਹੈ ਜਿਹੜਾ ਉਹ ਵਾਲਾ ਦੱਸਾਂਗੇ। ਹੈਗਾ ਉਹੀ ਹੈਗਾ, ਬਟ ਵੀ ਬਣਦਾ ਉਹਦੇ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਹੈਗਾ। ਜਿੱਦਾਂ ਬਣਾਉਣਾ ਆਪਾਂ ਨੇ ਉਹ ਉਸੇ ਤਰ੍ਹਾਂ ਇਹ ਵਾਲਾ ਫਲਾਵਰ ਬਣੂਗਾ, ਜਿਵੇਂ ਉਹਨੂੰ ਬਣਾਉਣ ਦਾ ਮੈਥਡ ਸੀਗਾ। ਮੈਥਡ ਸੇਮ ਰਹੂਗਾ, ਬਟ ਥੋੜ੍ਹੀ ਲੁੱਕ ਚੇਂਜ ਹੋਊਗੀ। ਤੁਸੀਂ ਇਹਨੂੰ ਕਿਵੇਂ ਬਣਾਉਣਾ ਗਾ ਤੇ ਬਣਨ ਤੋਂ ਬਾਅਦ ਇਹ ਕਿਵੇਂ ਦਿਖਦਾ ਗਾ, ਤੁਸੀਂ ਇਹ ਵੀਡੀਓ ਦੇ ਵਿੱਚ ਦੇਖੋਗੇ। ਇਹਨੂੰ ਧਿਆਨ ਦੇ ਨਾਲ ਦੇਖਿਓ। ਮੈਥਡ ਸਾਰਾ ਉਹੀ ਹੈਗਾ, ਬਟ ਤੁਸੀਂ ਇਹਦੀ ਲੁੱਕ ਚੇਂਜ ਕਰਨੀ ਹੈਗੀ। ਉਹ ਵਾਲੇ ਫਲਾਵਰ ਨਾਲੋਂ ਥੋੜ੍ਹਾ ਡਿਫਰੈਂਟ ਲੁੱਕ ਦਊਗਾ ਇਹ। ਇਹਦੇ ਵਿੱਚ ਆਪਾਂ ਦੋ ਕਲਰ ਯੂਜ਼ ਕਰਾਂਗੇ, ਤੁਸੀਂ ਕੋਈ ਵੀ ਕਰ ਸਕਦੇ ਹੋ। ਮੈਂ ਸ਼ੇਡ ਦੋ ਯੂਜ਼ ਕਰ ਰਹੀ ਹਾਂ, ਇੱਕ ਮਹਿਰੂਨ ਤੇ ਇੱਕ ਲਾਈਟ ਗ੍ਰੀਨ। ਉਸੇ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਇੱਕ ਸਰਕਲ ਬਣਾਵਾਂਗੇ। ਮੈਂ ਜ਼ਿਆਦਾਤਰ ਬਾਈ ਜਾਂ ਵੀਹ ਨੰਬਰ ਸਰਕਲ ਯੂਜ਼ ਕਰਦੀ ਹੁੰਦੀ ਹੈਗੀ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋਗੇ। ਇੱਦਾਂ ਆਪਾਂ ਸਰਕਲ ਬਣਾਉਣਾ, ਠੀਕ ਹੈ ਜੀ। ਤੇ ਫਿਰ ਆਪਾਂ ਇੱਕ ਸੂਈ ਦੇ ਵਿੱਚ ਥ੍ਰੈਡ ਪਾਉਣਾ ਗਾ। ਸੈਂਟਰ ਦੇ ਵਿੱਚ ਮੈਂ ਗ੍ਰੀਨ ਥ੍ਰੈਡ ਦਊਂਗੀ, ਸਿੰਗਲ ਥ੍ਰੈਡ ਪਾਉਣਾ। ਸਿੰਗਲ ਥ੍ਰੈਡ ਪਾਉਣ ਤੋਂ ਬਾਅਦ ਆਪਾਂ ਸੈਂਟਰ ਦੇ ਵਿੱਚ ਇਹਦੇ ਜਿਹੜਾ ਆਪਾਂ ਨੇ ਆਹ ਸਰਕਲ ਬਣਾਇਆ ਹੈ, ਸੈਂਟਰ ਦੇ ਵਿੱਚ ਤਿੰਨ ਬੁਲੀਅਨ ਬਣਾਉਣੇ ਆ ਇਸ ਤਰ੍ਹਾਂ। ਇੱਥੇ ਆਪਾਂ ਤਿੰਨ ਬੁਲੀਅਨ ਬਣਾਵਾਂਗੇ ਗ੍ਰੀਨ ਥ੍ਰੈਡ ਦੇ ਨਾਲ। ਤੁਹਾਨੂੰ ਦਿਖਾਉਣੀ ਹੈ। ਸੈਂਟਰ ਦੇ ਵਿੱਚ ਆਪਾਂ ਤਿੰਨ ਬੁਲੀਅਨ ਬਣਾਵਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਉਸੇ ਤਰ੍ਹਾਂ ਬਣਾਉਣੇ ਹੈਗੇ। ਜਿਨ੍ਹਾਂ ਨੂੰ ਬੁਲੀਅਨ ਬਣਾਉਣਾ ਹਾਲੇ ਨਹੀਂ ਆਉਂਦਾ, ਉਹ ਦੂਸਰੀਆਂ ਵੀਡੀਓਜ਼ ਜਾ ਕੇ ਦੇਖ ਲਓ, ਉੱਥੇ ਦੱਸਿਆ ਹੋਇਆ ਆਪਾਂ ਨੇ ਬੁਲੀਅਨ ਸਟਿਚ ਦੇ ਨਾਲ ਜਿਹੜਾ ਫਲਾਵਰ ਆ ਜਿਹੜਾ ਉਹ ਕਿਵੇਂ ਬਣਾਉਣਾ ਗਾ। ਇਹ ਅੱਜ ਆਪਾਂ ਤੁਹਾਨੂੰ Brazillion flower ਦੇ ਨਾਲ, ਟਾਂਕੇ ਦੇ ਨਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਦੋ ਸੂਈਆਂ ਵਾਲਾ ਗਾ, ਉਹਦੇ ਨਾਲ ਆਪਾਂ ਡਿਫਰੈਂਟ ਲੁੱਕ ਦੇਵਾਂਗੇ। ਇੱਕ ਫਲਾਵਰ ਦਾ ਮੈਥਡ ਸੇਮ ਹੋਊਗਾ, ਬਣਾਉਣਾ ਸੇਮ ਹੋਊਗਾ, ਬਟ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਲੁੱਕ ਚੇਂਜ ਕਰ ਦਾਂਗੇ, ਤਾਂ ਜੋ ਤੁਸੀਂ ਫਲਾਵਰ ਹੈ ਜਿਹੜਾ ਬ੍ਰਾਜ਼ੀਲੀਅਨ ਟਾਂਕੇ ਵਾਲਾ ਫਲਾਵਰ ਹੈ ਜਿਹੜਾ, ਉਹ ਵੀ ਅਲੱਗ-ਅਲੱਗ ਤਰੀਕੇ ਨਾਲ ਬਣਾ ਸਕੋ। ਕਿਉਂਕਿ ਆਪਾਂ ਪਹਿਲਾਂ ਇੱਕੋ ਹੀ ਮੈਥਡ ਸੀਗਾ ਜਿਹੜਾ ਉਹ ਵਾਲਾ ਸ਼ੇਅਰ ਕੀਤਾ ਹੋਇਆ ਤੁਹਾਡੇ ਨਾਲ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਦੱਸਾਂਗੇ, ਦੂਸਰਾ ਇਹ ਵਾਲਾ ਹੋਊਗਾ ਤੇ ਫਸਟ ਉਹ ਵਾਲਾ ਹੋਊਗਾ।
ਦੇਖੋ, ਇਸ ਤਰ੍ਹਾਂ ਹੈ ਜਿਹੜਾ ਆਪਾਂ ਨੇ ਤਿੰਨ ਬੁਲੀਅਨ ਬਣਾ ਲੈਣੇ ਹੈ ਸੈਂਟਰ ਦੇ ਵਿੱਚ, ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਤੁਸੀਂ ਦੇਖਦੇ ਹੁੰਦੇ ਹੋਗੇ ਕਿ ਆਪਾਂ ਜਿਹੜਾ ਬੈਕ ਸਾਈਡ ਤੋਂ ਆਗਾ ਟਾਂਕਾ ਉਹ ਕਿਵੇਂ ਲਗਾਉਣੇ ਹੁੰਦੇ ਆਗੇ, ਉਹ ਤੁਸੀਂ ਹੁਣ ਦੇਖ ਲਓ। ਇੱਥੇ ਨਾਰਮਲ ਆਗਾ, ਇੱਥੇ ਵਿੱਚੋਂ ਦੀ ਥ੍ਰੈਡ ਕੱਢ ਕੇ ਨਾਰਮਲ ਟਾਂਕਾ ਜਿਵੇਂ ਆਪਾਂ ਸੂਈ ਦੇ ਨਾਲ ਲਗਾਉਣੇ ਆ ਉੱਦਾਂ ਹੀ ਇਹਦਾ ਬੰਦ ਲਗਾਉਣਾ। ਬਹੁਤ ਵੀਡੀਓਜ਼ ਦੇ ਵਿੱਚ ਆਉਂਦਾ ਹੁੰਦਾ ਸੀ ਕਿ ਤੁਸੀਂ ਪਿੱਛੋਂ ਇਹਨੂੰ ਬੈਕ ਬੰਦ ਕਿਵੇਂ ਕਰਦੇ ਹੋਗੇ, ਸਟੈਂਡ ਦੇ ਉੱਪਰ ਦਿਖਾਇਆ ਨਹੀਂ ਜਾਂਦਾ, ਇਹਦੇ ਉੱਪਰ ਆਸਾਨੀ ਹੁੰਦੀ ਹੈਗੀ ਬੈਕ ਕਰਕੇ ਆਪਾਂ ਦਿਖਾ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੀ Brazillion flower ਦੀ ਲੁੱਕ ਹੈ ਜਿਹੜੀ ਉਹ ਆਪਾਂ ਕਿਵੇਂ ਚੇਂਜ ਕਰਨੀ ਹੈਗੀ, ਕਿਵੇਂ ਬਣਾਉਣਾ ਗਾ ਉਹਨੂੰ। ਹੁਣ ਆਪਾਂ ਸਿੰਗਲ ਥ੍ਰੈਡ ਹੀ ਆਪਾਂ ਨੇ ਮਹਿਰੂਨ ਵਾਲਾ ਯੂਜ਼ ਕਰਨਾ ਗਾ। ਸਾਰੀ ਵੀਡੀਓ ਨੂੰ ਦੇਖਿਓ, ਧਿਆਨ ਦੇ ਨਾਲ ਦੇਖਿਓ। ਜਿੱਦਾਂ ਆਪਾਂ ਬੁਲੀਅਨ ਦੇ ਵਿੱਚ ਰਾਊਂਡ ਰਾਊਂਡ ਘੁਮਾਉਣੇ ਹੁੰਦੇ ਆਂਗੇ ਨਾ, ਵੀ ਛੋਟੇ ਛੋਟੇ ਬੁਲੀਅਨ ਲੈਣੇ ਹੁੰਦੇ ਆਪਾਂ, ਛੋਟੇ ਛੋਟੇ ਬੁਲੀਅਨ ਦੇ ਨਾਲ ਹੈ ਜਿਹੜਾ ਉਹ ਰਾਊਂਡ ਬਣਦਾ ਹੁੰਦਾ। ਇਹਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੋਂ ਸਟਾਰਟ ਕਰਾਂਗੇ, ਐਦਾਂ ਲਵਾਂਗੇ ਇੱਕ, ਫਿਰ ਇਹਦੇ ਸੈਂਟਰ 'ਚੋਂ ਇੱਕ ਐਦਾਂ ਲਵਾਂਗੇ। ਜਿੱਦਾਂ ਆਪਾਂ ਬੁਲੀਅਨ ਸਟਿਚ ਬਣਾਉਣੇ ਹੁੰਦੇ ਆ ਉਹ ਆਪਾਂ ਐਦਾਂ ਹੀ ਕਰਦੇ ਹੁੰਦੇ ਆ ਰਾਊਂਡ ਸ਼ੇਪ ਦੇਣ ਦੇ ਲਈ। ਇੱਥੋਂ ਆਪਾਂ ਇੱਕ ਸਿੰਪਲ ਬਣਾਉਣੇ ਹੁੰਦੇ ਆ, ਫਿਰ ਉਹਦੇ ਮਿਡ ਦੇ ਵਿੱਚੋਂ ਆਪਾਂ ਸ਼ੁਰੂ ਕਰਦੇ ਹੁੰਦੇ ਆਂਗੇ। ਇਸੇ ਤਰ੍ਹਾਂ ਸਾਰੀ ਸ਼ੇਪ ਆਪਾਂ ਨੇ ਜਿਹੜੀ ਉਹ ਬੁਲੀਅਨ ਦੇ ਵਿੱਚ ਵੀ ਇਸੇ ਤਰ੍ਹਾਂ ਦਿੰਦੇ ਹੁੰਦੇ ਆਂਗੇ ਤੇ ਅੱਜ ਆਪਾਂ Brazillion flower ਦੇ ਵਿੱਚ ਵੀ ਇਸੇ ਤਰ੍ਹਾਂ ਦੇਵਾਂਗੇ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਸਿੰਪਲ ਰਫ ਡਰਾ ਕਰਕੇ ਦਿੱਤਾ, ਤੁਸੀਂ ਹੁਣ ਇਹਨੂੰ ਧਿਆਨ ਦੇ ਨਾਲ ਦੇਖਿਓ ਕਿ ਆਪਾਂ ਬਣਾਉਣਾ ਕਿਵੇਂ ਆ। ਮੈਥਡ ਸੇਮ ਹੋਊਗਾ, ਉਸੇ ਤਰ੍ਹਾਂ ਆਪਾਂ ਦੋ ਸੂਈਆਂ ਦੇ ਨਾਲ ਬਣਾਵਾਂਗੇ। ਦੇਖੋ, ਇੱਕ ਸੂਈ ਪਾ ਲਈ ਜੀ ਆਪਾਂ ਜਿਹਦੇ ਵਿੱਚ ਥ੍ਰੈਡ ਆਗਾ ਤੇ ਉਹਦੇ ਬਿਲਕੁਲ ਹੀ ਪੈਰਲਲ ਪਾਈ ਆ ਆਪਾਂ ਇਹ ਵਾਲੀ, ਠੀਕ ਆ। ਉਸੇ ਤਰ੍ਹਾਂ ਅੰਗੂਠੇ ਦੇ ਉੱਪਰ ਦੀ ਆਪਾਂ ਥ੍ਰੈਡ ਇਸ ਤਰ੍ਹਾਂ ਘੁਮਾਉਣਾ। ਇਹਦੇ ਵਿੱਚ ਆਪਾਂ ਜਦੋਂ ਆਹ ਬੁਲੀਅਨ ਬਣਾਉਂਦੇ ਹੁੰਦੇ, ਮੀਨਸ ਵੀ ਆਹ ਵਾਲੇ ਬਣਾਉਂਦੇ ਹੁੰਦੇ ਸੀ ਚੀਜ਼, ਆਪਾਂ ਥੋੜ੍ਹੀ ਜਿਹੀ ਲੌਂਗ ਬਣਾਉਂਦੇ ਸੀ, ਬਟ ਇਹਦੇ ਵਿੱਚ ਆਪਾਂ ਬਿਲਕੁਲ ਹੀ ਛੋਟੇ ਛੋਟੇ ਬਣਾਉਣੇ ਆ, ਠੀਕ ਹੈ। ਧਿਆਨ ਦੇ ਨਾਲ ਦੇਖਿਓ, ਬਹੁਤ ਸੋਹਣੀ ਲੁੱਕ ਦਿੰਦਾ ਗਾ ਇਹ ਵਾਲਾ ਫਲਾਵਰ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਐਦਾਂ ਆਪਾਂ ਛੋਟੇ ਛੋਟੇ ਬੁਲੀਅਨ ਨੇਗੇ ਜਿਹੜੇ ਛੋਟੇ ਛੋਟੇ ਸਟ੍ਰਿਪਸ ਨੇ ਜਿਹੜੇ ਸਕਿਨੀਜ਼ ਬਣਾਉਣੀਆਂ ਨੇ ਇਹ। ਇਸੇ ਤਰ੍ਹਾਂ ਹੁਣ ਜਦੋਂ ਆਪਾਂ ਨੇ ਇਹ ਵਾਲਾ ਬਣਾ ਲਿਆ ਤਾਂ ਇਹਦੇ ਮਿਡ ਦੇ ਵਿੱਚੋਂ, ਇਹਦੇ ਸੈਂਟਰ ਦੇ ਵਿੱਚੋਂ ਆਪਾਂ ਦੂਜਾ ਬਣਾਉਣਾ ਸ਼ੁਰੂ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਉਸੇ ਤਰ੍ਹਾਂ ਆਪਾਂ ਇਹ ਵਾਲਾ ਬਣਾਵਾਂਗੇ ਤੇ ਸਾਰੇ ਆਪਾਂ ਇਸੇ ਤਰ੍ਹਾਂ ਰਿਪੀਟ ਕਰਨੀ ਹੈ।
ਦੇਖੋ, ਆਪਣੇ ਦੋ ਬਣ ਚੁੱਕੇ ਨੇਗੇ। ਦੇਖੋ, ਇਸ ਤਰ੍ਹਾਂ ਆਪਣੇ ਦੋ ਨੇ ਜਿਹੜੇ ਉਹ ਬਣ ਚੁੱਕੇ ਨੇ। ਇਸੇ ਤਰ੍ਹਾਂ ਆਪਾਂ ਇਹ ਸਾਰੇ ਬਣਾਉਣੇ ਨੇ, ਠੀਕ ਹੈ ਜੀ। ਹਾਂਜੀ, ਇਹ ਵਾਲਾ ਫਲਾਵਰ ਹੈ ਜਿਹੜਾ ਉਹ ਇਸ ਤਰ੍ਹਾਂ ਦੀ ਲੁੱਕ ਦਊਗਾ, ਠੀਕ ਹੈ। ਐਵੇਂ ਜਿੱਦਾਂ ਆਪਾਂ ਬੁਲੀਅਨ ਦੇ ਵਿੱਚ ਛੋਟੇ ਛੋਟੇ ਸਟ੍ਰਿਪਸ ਇੱਕ ਦੂਜੇ ਦੇ ਵਿੱਚੋਂ ਨਿਕਲਦੇ ਦਿਖਾਉਣੇ ਹੁੰਦੇ ਆਂਗੇ ਨਾ, ਉਸੇ ਤਰ੍ਹਾਂ ਇਹਦੇ ਵਿੱਚ ਵੀ ਉੱਦਾਂ ਹੀ ਲੁੱਕ ਆਊਗੀ। ਹੁਣ ਆਹ ਸੈਂਟ ਜਿਹੜਾ ਆਪਾਂ ਲਾਸਟ ਵਾਲਾ, ਲਾਸਟ ਵਾਲੇ ਦੇ ਵਿੱਚ ਆਪਾਂ ਥੋੜ੍ਹਾ ਧਿਆਨ ਦੇਣਾ ਹੁੰਦਾ ਗਾ। ਲਾਸਟ ਵਾਲਾ ਆਪਾਂ ਸੈਂਟਰ 'ਚੋਂ ਨਹੀਂ ਚੱਕਣਾ, ਲਾਸਟ ਵਾਲਾ ਆਪਾਂ ਇਹਦੇ ਵਿੱਚੋਂ ਚੱਕਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਆਪਾਂ ਨੇ ਇੱਥੇ ਗੈਪ ਛੱਡਿਆ ਸੀ, ਇਹਦੇ ਸੈਂਟਰ 'ਚੋਂ ਚੱਕਾਂਗੇ ਤੇ ਉਸੇ ਤਰ੍ਹਾਂ ਫਿਰ ਇਹਨੂੰ ਬਣਾਵਾਂਗੇ ਤੇ ਫੁੱਲ ਲੁੱਕ ਮੈਂ ਤੁਹਾਨੂੰ ਦਿਖਾਉਣੀ ਹੈ ਵਾਲੇ ਫਲਾਵਰ ਦੀ। ਮੈਥਡ ਸੇਮ ਹੈ ਜੀ, ਬੁਲੀਅਨ ਜਿੱਦਾਂ ਆਪਾਂ ਬਣਾਉਣੇ ਹੁੰਦੇ ਆਂਗੇ, ਬਟ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਇਹਦੀ ਲੁੱਕ ਚੇਂਜ ਕੀਤੀ ਹੈਗੀ। ਮੈਥਡ ਸੇਮ ਆਗਾ, ਬਣਾਉਣਾ ਸੇਮ ਆਗਾ, ਬਟ ਥੋੜ੍ਹਾ ਜਿਹਾ ਲੁੱਕ ਦੇ ਵਿੱਚ ਆਪਾਂ ਫਰਕ ਦਿੱਤਾ। ਤੁਸੀਂ ਐਵੇਂ ਵੀ ਆਪਣੇ ਸੂਟਸ ਦੇ ਉੱਪਰ ਬਣਾ ਸਕਦੇ ਹੋਗੇ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਵਾਲਾ ਫਲਾਵਰ ਦੱਸਿਆ ਸੀਗਾ। ਦੋ ਸੂਈਆਂ ਵਾਲਾ ਫਲਾਵਰ ਹੈ ਜੀ ਇਹ। ਦੇਖੋ, ਇਹ ਵਾਲਾ ਫਲਾਵਰ ਦੀ ਲੁੱਕ ਆਊਗੀ ਇਸ ਤਰ੍ਹਾਂ, ਠੀਕ ਹੈ। Brazillion flower ਬੁਲੀਅਨ ਦੇ ਵਾਂਗੂ ਹੀ ਇਹ ਸ਼ੋ ਹੁੰਦਾਗਾ, ਬਟ ਇਹਦਾ ਬਣਾਉਣ ਦਾ ਮੈਥਡ ਹੋਰ ਹੈਗਾ। ਇਹ ਵਾਲੀ ਲੁੱਕ ਆਊਗੀ ਇਹਦੀ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਂਦੀ ਹਾਂ।
ਦੇਖੋ, ਇਹ ਵਾਲੀ ਫਲਾਵਰ ਦੀ ਲੁੱਕ ਆਊਗੀ ਇਸ ਤਰ੍ਹਾਂ। ਦੇਖੋ, ਬਹੁਤ ਹੀ ਸੋਹਣਾ ਫਲਾਵਰ ਹੈ ਜਿਹੜਾ ਉਹ ਬਣ ਕੇ ਰੈਡੀ ਹੁੰਦਾ। ਇਸ ਤਰ੍ਹਾਂ ਤੁਸੀਂ ਵੀ ਹੋਰ ਫਲਾਵਰ ਬਣਾ ਸਕਦੇ ਹੋਗੇ। ਬ੍ਰਾਜ਼ੀਲੀਅਨ ਦੇ ਨਾਲ ਬਣਾਇਆ ਆਪਾਂ। ਇਹ ਦੂਜੀ ਲੁੱਕ ਹੈ Brazillion flower ਦੀ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।